ਦੋਸਤੋ, ਭਾਰਤ ਅਤੇ ਪਾਕਿਸਤਾਨ ਨੂੰ ਵੱਖ ਹੋਇਆਂ ਤੇ ਅੰਗਰੇਜ਼ਾਂ ਤੋਂ ਆਜ਼ਾਦ ਹੋਇਆਂ ਸਤੱਤਰ ਸਾਲ ਹੋ ਗਏ ਨੇ। ਕਈ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਸਿਰਫ ਤੇ ਸਿਰਫ ਸੱਤਾ ਦੀ ਤਬਦੀਲੀ ਸੀ, ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਖਾਸਾ ਫਰਕ ਨਹੀਂ ਆਇਆ। ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਸਾਹਿਬ ਜਿਹੜੀ ਮੂਵਮੈਂਟ ਲੀਡ ਕਰ ਰਹੇ ਨੇ ਨਾ, ਉਹਦਾ ਨਾਮ ਹੀ ਉਹਨਾਂ ਨੇ ਹਕੀਕੀ ਆਜ਼ਾਦੀ ਰੱਖਿਆ ਕਿ ਅਸੀਂ ਆਪਣੇ ਲੋਕਾਂ ਨੂੰ, ਪਾਕਿਸਤਾਨ ਦੀ ਆਵਾਮ ਨੂੰ ਅਸਲੀ ਆਜ਼ਾਦੀ ਜਿਹੜੀ ਆ ਦਿਵਾਉਣੀ ਆ, ਕਿ ਜਿਹੜਾ ਹਜੇ ਸਾਨੂੰ ਅਸਲੀ ਆਜ਼ਾਦੀ ਨਹੀਂ ਮਿਲ ਸਕੀ। ਬੇਸ਼ੱਕ ਅਸੀਂ ਸੱਤਰ ਪਲੱਸ ਈਅਰ ਤੋਂ ਜਿਹੜਾ ਆਜ਼ਾਦ ਆਪਣੇ ਆਪ ਨੂੰ ਮੰਨਦੇ ਆ ਕਿ ਚੌਦਾਂ ਅਗਸਤ ਨੂੰ ਅਸੀਂ ਆਜ਼ਾਦੀ ਦਿਹਾੜਾ ਮਨਾਉਂਦੇ ਆ, ਪਰ ਖਾਨ ਸਾਹਿਬ ਹਕੀਕੀ ਆਜ਼ਾਦੀ ਜਿਹੜੀ ਮੂਵਮੈਂਟ ਲੀਡ ਕਰ ਰਹੇ ਨੇ। ਪੰਜਾਬ ਇੱਧਰਲੇ ਦੀ ਗੱਲ ਕਰੀਏ ਜਾਂ ਇੰਡੀਆ ਦੀ ਗੱਲ ਕਰੀਏ ਤਾਂ ਇੱਧਰ ਵੀ ਸਾਡੇ ਮੁੱਖ ਮੰਤਰੀ ਨੇ ਹੁਣ ਭਗਵੰਤ ਮਾਨ ਹੁਣੀ, ਉਹ ਵੀ ਲਗਾਤਾਰ ਇਹ ਗੱਲ ਕਰਦੇ ਆਏ ਨੇ ਕਿ ਭਗਤ ਸਿੰਘ ਹੁਣਾਂ ਦੇ ਸੁਪਨਿਆਂ ਦੀ ਆਜ਼ਾਦੀ ਸਾਨੂੰ ਹਾਸਲ ਨਹੀਂ ਹੋ ਸਕੀ ਤੇ ਇਸ ਕਰਕੇ ਅਸੀਂ ਜਿਹੜਾ ਉਸ ਆਜ਼ਾਦੀ ਦੇ ਲਈ ਫਾਈਟ ਕਰਨੀ ਆ। ਉਹ ਪ੍ਰਚਾਰ ਦੇ ਵਿੱਚ ਪਹਿਲਾਂ ਇਦਾਂ ਕਹਿੰਦੇ ਹੁੰਦੇ ਸੀ, ਹੁਣ ਤਾਂ ਚਲੋ ਢਾਈ ਸਾਲ ਉਹਨਾਂ ਦੀ ਸਰਕਾਰ ਨੂੰ ਹੋ ਗਿਆ ਤੇ ਹਜੇ ਅੱਗੇ ਢਾਈ ਸਾਲਾਂ ਦੇ ਵਿੱਚ ਉਹ ਕੀ ਕਰਦੇ ਨੇ ਇਹ ਵੇਖਣ ਵਾਲਾ ਰਹੇਗਾ। ਉਧਰ ਸਾਡੇ ਨਰਿੰਦਰ ਮੋਦੀ ਸਾਹਿਬ ਆ, ਗਿਆਰ੍ਹਵੀਂ ਵਾਰ ਉਹ ਲਾਲ ਕਿਲੇ ਦੀ ਜਿਹੜੀ ਆ ਫਸੀਲ ਤੋਂ ਬੋਲੇ ਨੇ। ਸੋ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਆਪਾਂ ਇੱਕ ਸਰਸਰੀ ਨਜ਼ਰ ਮਾਰਦੇ ਹਾਂ ਕਿ ਸਤੱਤਰ ਸਾਲਾਂ ਦੇ ਵਿੱਚ ਅਸੀਂ ਕਿੱਥੇ ਖੜੇ ਹਾਂ ਜਾਂ ਕਿੱਦਾਂ ਦੀਆਂ ਜਿਹੜੀਆਂ ਚੁਣੌਤੀਆਂ ਦਾ ਸਾਨੂੰ ਸਾਹਮਣਾ ਆ। ਇਹਦੇ ਨਾਲ ਨਾਲ ਜਿਹੜਾ ਇੱਕ ਦੋ ਇੰਪੋਰਟੈਂਟ ਅਪਡੇਟਸ ਨੇ ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਰ ਕਿਉਂਕਿ ਜਿਹੜਾ ਇਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੇ ਕੱਲ੍ਹ ਕਈ ਗੱਲਾਂ ਕੀਤੀਆਂ, ਮਾਨ ਸਾਹਿਬ ਨੇ ਵੀ ਕੀਤੀਆਂ, ਜਿਵੇਂ ਮੈਂ ਪਾਕਿਸਤਾਨ ਦੀ ਗੱਲ ਕੀਤੀ ਆ, ਉੱਥੇ ਹਾਲਾਤ ਕਿੱਦਾਂ ਦੇ ਨੇ, jamhooriat ਦੇ ਜਿਹੜਾ ਵੱਲ ਨੂੰ ਅਸੀਂ ਵਧਣਾ ਸੀ, ਬ੍ਰਿਟਿਸ਼ ਜਿਹੜੀ ਆ democracy ਆ ਇਹ ਜਿਹੜੀ ਆ ਅਸੀਂ ਆਪਣੇ ਨਾਫਿਜ਼ ਕੀਤੀ ਹੋਈ ਆ, ਜਿਹੜਾ ਇਹ ਸਾਡਾ ਭਾਰਤ ਆ ਤੇ ਪਾਕਿਸਤਾਨ ਆ। ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਪਾਕਿਸਤਾਨ ਦੇ ਵਿੱਚ ਤਾਂ ਬਿਲਕੁਲ ਉੱਥੇ ਤਾਂ ਹਾਲਾਤ ਹੀ ਬਹੁਤ ਹੋਰ ਤਰੀਕੇ ਦੇ ਨੇ। ਹਜੇ ਤੱਕ ਹਜੇ ਤੱਕ ਸਤੱਤਰ ਸਾਲਾਂ ਦੇ ਵਿੱਚ ਉੱਥੇ ਕੋਈ ਵੀ ਪ੍ਰਧਾਨ ਮੰਤਰੀ ਆਪਣੀ ਪੰਜਾਂ ਸਾਲਾਂ ਦੀ ਜਿਹੜੀ ਆ ਉਹ ਉਹਦੇ ਕਾਰਜਕਾਲ ਨੂੰ ਪੂਰਾ ਨਹੀਂ ਕਰ ਸਕਿਆ। ਆ ਪਿਛਲੀਆਂ ਦੋ ਤਿੰਨ ਸਰਕਾਰਾਂ ਨੇ ਪੰਜ ਪੰਜ ਸਾਲ ਜ਼ਰੂਰ ਪੂਰੇ ਕੀਤੇ ਨੇ, ਉਹ ਵੀ ਦੋ ਸਰਕਾਰਾਂ ਨੇ ਕੀਤੇ ਨੇ। ਖਾਨ ਸਾਹਿਬ ਦੀ ਸਰਕਾਰ ਤਾਂ ਸਾਢੇ ਤਿੰਨ ਸਾਲ ਸਾਲਾਂ ਦੇ ਵਿੱਚ ਘਰ ਚਲੇ ਗਈ ਸੀ, ਸੋ ਡੇਢ ਦੋ ਸਾਲ ਜਿਹੜਾ ਆਪੋਜੀਸ਼ਨ ਨੇ ਆ ਕੇ ਸਰਕਾਰ ਬਣਾਈ। ਸੋ ਇਹ ਜਿਹੜਾ ਪਰ ਪਹਿਲਾਂ ਜੇਕਰ ਆਪਾਂ ਅਪਡੇਟਸ ਦੀ ਗੱਲ ਕਰੀਏ ਤਾਂ ਇਹ ਵੀ ਮਸਲਾ ਉੱਨੀ ਸੌ ਸੰਤਾਲੀ ਦਾ ਹੀ ਜੀ ਕਸ਼ਮੀਰ ਵਾਲਾ ਜਿਹੜਾ ਇਹ ਚੱਲ ਰਿਹਾ। ਸੋ ਹੁਣ ਜੰਮੂ ਐਂਡ ਕਸ਼ਮੀਰ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਉਸ ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਸੀਗਾ। ਐਕਚੁਅਲੀ ਤਿੰਨਾਂ ਭਾਗਾਂ ਦੇ ਵਿੱਚ ਤੁਸੀਂ ਕਹਿ ਲਓ ਕਿ ਜੰਮੂ ਕਸ਼ਮੀਰ ਨੂੰ ਜਿਹੜਾ ਇੱਕ ਤਾਂ ਯੂਨੀਅਨ ਟੈਰੀਟਰੀ ਬਣਾਤਾ ਤੇ ਨਾਲ ਦੀ ਨਾਲ ਜਿਹੜਾ ਇਹ ਆਪਣਾ ਲਦਾਖ ਆ ਉਹਨੂੰ ਵੀ ਜਿਹੜਾ ਅੱਡ ਕਰ ਦਿੱਤਾ ਸੀਗਾ, ਯੂਨੀਅਨ ਟੈਰੀਟਰੀ ਬਣਾ ਦਿੱਤਾ ਸੀਗਾ। ਤੇ ਇਹਨੂੰ ਹੁਣ ਦੁਬਾਰਾ ਸਟੇਟਹੁੱਡ ਕਦੋਂ ਮਿਲਦਾ ਇਹ ਇੱਕ ਵੱਖਰਾ ਸਵਾਲ ਆ। congress ਦਾ ਕਹਿਣਾ ਕਿ ਜਿਹੜਾ ਅਸੀਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਹਾਂ ਕਿ ਪਿਛਲੇ ਕਿ ਇਹ ਤੁਸੀਂ ਸਟੇਟਹੁੱਡ ਜਿਹੜਾ ਬਹਾਲ ਕਰੋ। ਖੈਰ ਜਿਹੜੇ ਉੱਥੇ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ ਅਬਦੁੱਲਾ ਸਾਹਿਬ, ਉਹਨਾਂ ਦਾ ਤਾਂ ਇੱਕ ਮੈਂ ਟਵੀਟ ਵੇਖ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਚਲੋ ਦੇਰ ਆਏ ਦਰੁਸਤ ਆਏ। ਸੋ ਪਰ ਹਜੇ ਸਟੇਟਹੁੱਡ ਵੱਲ ਨੂੰ ਗੱਲ ਜਾਂਦੀ ਹੋਈ ਨਜ਼ਰ ਨਹੀਂ ਆ ਰਹੀ। ਪਰ ਚੋਣਾਂ ਜਿਹੜੀਆਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਹੋਣ ਜਾ ਰਹੀਆਂ ਨੇ, ਤਿੰਨ ਭਾਗਾਂ ਦੇ ਵਿੱਚ ਤੇ ਚੋਣਾਂ ਹੋਣੀਆਂ। ਪਹਿਲਾ ਚਰਨ ਜਿਹੜਾ ਅਠਾਰਾਂ ਸੈਪਟੈਂਬਰ ਨੂੰ ਆ, ਫਿਰ ਦੂਸਰੀ ਵਾਰ ਨੂੰ ਵੋਟਾਂ ਪੈਣੀਆਂ ਪੱਚੀ ਸੈਪਟੈਂਬਰ ਨੂੰ, ਤੀਸਰਾ ਚਰਨ ਜਿਹੜਾ ਹੈਗਾ ਜੀ ਪਹਿਲੀ ਅਕਤੂਬਰ ਨੂੰ ਤੇ ਨਾਲ ਦੀ ਨਾਲ ਚਾਰ ਅਕਤੂਬਰ ਨੂੰ ਜੀ ਵੋਟਾਂ ਦੀ ਗਿਣਤੀ ਹੋਣੀ ਆ।
ਇਦਾਂ ਹੀ ਇੱਕ ਅਕਤੂਬਰ ਨੂੰ ਜਿਹੜਾ ਹਰਿਆਣੇ ਦੇ ਵਿੱਚ ਵੋਟਾਂ ਪੈਣੀਆਂ ਤੇ ਚਾਰ ਅਕਤੂਬਰ ਨੂੰ ਜਿਹੜੇ ਆ ਰਿਜ਼ਲਟ ਆ ਜਾਣੇ ਆ। ਤੇ ਇਹ ਜਿਹੜਾ ਜੀ ਤੀਹ ਸੈਪਟੈਂਬਰ ਤੋਂ ਪਹਿਲਾਂ ਪਹਿਲਾਂ ਭਾਰਤ ਦੀ ਮਾਣਯੋਗ ਸਰਵਉੱਚ ਅਦਾਲਤ ਨੇ ਕਿਹਾ ਸੀਗਾ ਕਿ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੋਟਾਂ ਪੈਣੀਆਂ ਚਾਹੀਦੀਆਂ। ਸੋ ਇਹਨਾਂ ਵੋਟਾਂ ਤੋਂ ਬਾਅਦ ਸਥਿਤੀਆਂ ਕਿੱਧਰ ਨੂੰ ਜਾਂਦੀਆਂ, ਹਾਲਾਂਕਿ ਅਸੀਂ ਲਗਾਤਾਰ ਜਿਹੜਾ ਵੇਖਦੇ ਹਾਂ ਕਿ ਉੱਥੇ ਜਿਹੜੇ ਹਾਲਾਤ ਕਾਫੀ ਜ਼ਿਆਦਾ, ਖਾਸ ਕਰਕੇ ਆ ਪਿਛਲੇ ਕੁਝ ਕੁ ਮਹੀਨਿਆਂ ਤੋਂ ਦੁਬਾਰਾ ਜਿਹੜੇ ਵਿਗੜਨੇ ਅਸੀਂ ਸ਼ੁਰੂ ਹੋਏ ਦੇਖ ਰਹੇ ਹਾਂ ਕਿ ਲਗਾਤਾਰ ਉੱਥੇ ਹਿੰਸਕ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਇਹਨੂੰ ਜਿਹੜਾ ਸਿਕਿਉਰਿਟੀ ਫੋਰਸਸ ਕਿਸ ਤਰੀਕੇ ਨਾਲ ਡੀਲ ਕਰਨਗੀਆਂ, ਇਹ ਵੀ ਵੇਖਦੇ ਹਾਂ। ਵੈਸੇ ਮੈਂ congress ਦੇ ਜਿਹੜਾ ਆਹੀ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਲਗਾਤਾਰ ਕਹਿ ਰਹੇ ਹਾਂ ਕਿ ਸਟੇਟਹੁੱਡ ਜਿਹੜਾ ਹੋਣਾ ਚਾਹੀਦਾ, ਉਹਦੇ ਮੁਤਲਕ ਇੱਕ ਖਬਰ ਪੜ੍ਹ ਰਿਹਾ ਸੀਗਾ, ਨਾਲ ਦੀ ਨਾਲ ਇਸ ਗੱਲ ਦਾ ਵੀ ਮੈਨੂੰ ਜ਼ਿਕਰ ਮਿਲਿਆ ਕਿ ਜਿਹੜੇ ਉੱਥੇ ਇਹਨਾਂ ਨੇ ਆ ਬੀਤੇ ਜਿਹੜਾ ਦਿਨਾਂ ਦੇ ਵਿੱਚ ਹੀ ਲੈਫਟੀਨੈਂਟ ਗਵਰਨਰ ਜਿਹੜੇ ਉੱਥੇ ਹੈਗੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਹੋਰ ਤਾਕਤਾਂ ਉਹਨਾਂ ਦੀ ਜਿਹੜੀ ਆ ਵਧਾਤੀਆਂ ਆ। ਸੋ ਉਹਨਾਂ ਦੀਆਂ ਜੇਕਰ ਜਿਹੜਾ ਹੁਣੇ ਹੀ ਰੀਸੈਂਟਲੀ ਤਾਕਤਾਂ ਵਧਾਈਆਂ ਤਾਂ ਕੀ ਸਟੇਟਹੁੱਡ ਵੱਲ ਨੂੰ ਗੱਲ ਜਾਵੇਗੀ ਚੋਣਾਂ ਤੋਂ ਬਾਅਦ ਜਾਂ ਨਹੀਂ, ਇਹ ਵੀ ਇੱਕ ਜਿਹੜਾ ਕੁਐਸਚਨ ਆ। ਸੋ ਇਹਦੇ ਨਾਲ ਨਾਲ ਜੇਕਰ ਆਪਾਂ ਵੇਖੀਏ, ਕੱਲ bhagwant maan ਸਾਹਿਬ ਉਹਨਾਂ ਨੇ ਆਪਣੀਆਂ ਜਿਹੜੀਆਂ ਤਕਰੀਰਾਂ ਕੀਤੀਆਂ, ਮੋਦੀ ਸਾਹਿਬ ਨੇ ਕੀਤੀਆਂ, sukhbir singh badal ਵੀ ਕਾਫੀ ਗਰਜੇ ਬਰਸੇ ਨੇ, ਉਹਨਾਂ ਨੇ ਬਾਗੀ ਅਕਾਲੀਆਂ ਤੇ ਕਾਫੀ ਜ਼ਿਆਦਾ ਨਿਸ਼ਾਨਾ ਸਾਧਿਆ। akai dal ਦੀ ਪੋਲਿਟਿਕਸ ਬਹੁਤ ਜ਼ਿਆਦਾ ਜਿਹੜੀ ਆ ਜੀ ਉਹ ਹੈਗੀ ਆ ਇਸ ਸਮੇਂ ਉਲਝਾਹਟ ਦਾ ਸ਼ਿਕਾਰ ਆ। ਕਿੱਦਾਂ ਇਹਦੇ ਵਿੱਚੋਂ ਨਿਕਲਣਗੇ, ਆਪਾਂ ਪਿਛਲੀ ਵੀ ਕਈ ਵਾਰ ਗੱਲ ਕੀਤੀ ਆ, ਹਜੇ ਤੱਕ ਕੁਝ ਸਮਝ ਨਹੀਂ ਆ ਰਿਹਾ। ਕੱਲ ਕਾਫੀ ਇਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਸਰਦਾਰ sukhbir singh badal ਨੇ, ਇਹਨਾਂ ਨੇ ਜਿਹੜੇ ਆ ਬਾਗੀਆਂ ਦੇ ਉੱਤੇ ਕਿਹਾ ਕਿ ਜੀ ਇਹ ਨਾਗਪੁਰੋਂ ਚੱਲ ਰਹੇ ਨੇ ਜਾਂ ਸਾਰਾ ਕੁਝ ਇਸ ਤਰੀਕੇ ਦੇ ਜਿਹੜੇ ਆ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਹੁਣ ਇਹ ਸਾਰੀਆਂ ਜਿਹੜੀਆਂ ਇਹ ਸਾਰੇ ਇਲਜ਼ਾਮਾਤ ਆ ਜਿਹੜੇ ਪਹਿਲਾਂ akai dal ਦੇ ਲੰਬੇ ਸਮੇਂ ਤੋਂ ਲੱਗਦੇ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਇਹਨਾਂ ਦੀ ਆਰਐਸਐਸ ਨਾਲ ਆਰਐਸਐਸ ਨਾਲ ਕਿਉਂਕਿ ਆਰਐਸਐਸ bjp ਦੀ ਪੇਰੈਂਟ ਬਾਡੀ ਆ, bjp ਦੇ ਨਾਲ ਜਿਹੜੀ ਇਹਨਾਂ ਦਾ ਅਲਾਈਅੰਸ ਸੀਗਾ, ਇਸ ਦੇ ਚੱਲਦਿਆਂ ਇਹਨਾਂ ਤੇ ਬਹੁਤ ਜ਼ਿਆਦਾ ਕ੍ਰਿਟਿਸਿਜ਼ਮ ਹੁੰਦਾ ਰਿਹਾ ਸ਼੍ਰੋਮਣੀ akai dal ਦੇ ਉੱਤੇ ਕਿ ਤੁਸੀਂ bjp ਦੇ ਨਾਲ ਮਿਲ ਕੇ ਚੱਲ ਰਹੇ ਹੋ। ਹਾਲਾਂਕਿ ਇਹ ਕਹਿ ਸਕਦੇ ਨੇ ਕਿ ਇੱਕ ਆਰਗੂਮੈਂਟ ਤਾਂ ਹੈਗਾ ਕਿ bjp ਇੱਕ ਪੋਲੀਟੀਕਲ ਜਮਾਤ ਹੈ ਤੇ ਆਰਐਸਐਸ ਇੱਕ ਡਿਫਰੈਂਟ ਆਰਗੇਨਾਈਜੇਸ਼ਨ ਆ, ਪਰ ਹੁਣ ਜਿਹੜਾ ਸਰਦਾਰ sukhbir singh badal ਹੀ ਉਸ ਤਰੀਕੇ ਦੇ ਜਿਹੜੇ ਇਲਜ਼ਾਮ ਲਗਾ ਰਹੇ ਨੇ, ਇਹਦੇ ਚੋਂ ਕੀ ਉਹ ਕੱਢ ਸਕਦੇ ਨੇ ਇਹ ਹਜੇ ਨਜ਼ਰ ਨਹੀਂ ਆ ਰਿਹਾ। ਐਟ the moment ਜੇਕਰ ਤੁਸੀਂ ਪੰਜਾਬ ਦੇ ਵਿੱਚ ਦੇਖੋ ਤਾਂ ਟੂ ਬੀ ਵੈਰੀ ਓਨੈਸਟ, ਚਾਹੇ ਇਹ akai dal ਸਰਦਾਰ sukhbir singh badal ਵਾਲਾ, ਚਾਹੇ ਜਿਹੜਾ akai dal ਜਿਹਨੂੰ ਆਪਾਂ ਬਾਗੀ ਧੜਾ ਕਹਿ ਦਿੰਦੇ ਆ, ਹਜੇ ਤੱਕ ਸਾਨੂੰ ਲੋਕਾਂ ਦੇ ਅੰਦਰ ਇਹਨਾਂ ਦੇ ਪ੍ਰਤੀ ਕੋਈ ਖਾਸ ਸਮਰਥਨ ਨਜ਼ਰ ਨਹੀਂ ਆਉਂਦਾ। ਲੋਕੀ ਸਾਰੇ ਸਾਰਿਆਂ ਨੂੰ ਇੱਕੋ ਹੀ ਨਿਗਾਹ ਦੇ ਨਾਲ ਵੇਖ ਰਹੇ ਨੇ। ਪੰਥਕ ਪੋਲਿਟਿਕਸ ਦੇ ਵਿੱਚ ਜਿਵੇਂ ਆਪਾਂ ਲਗਾਤਾਰ ਹੀ ਗੱਲ ਕਰ ਰਹੇ ਹਾਂ ਕਿ ਇੱਕ ਵੱਡਾ ਫਰਕ ਆਉਣਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜੇਲ੍ਹ ਤੋਂ ਬਾਹਰ ਆਉਣਗੇ ਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਤੇ ਸਰਬਜੀਤ ਸਿੰਘ ਖਾਲਸਾ ਕਿਸ ਤਰੀਕੇ ਨਾਲ ਜਿਹੜੀ ਆਪਣੀ ਪੋਲਿਟਿਕਸ ਨੂੰ ਲੈ ਕੇ ਅੱਗੇ ਵਧਦੇ ਨੇ, ਇਹ ਵੇਖਣ ਵਾਲਾ ਰਹਿਣਾ। bhagwant maan ਉਹਨਾਂ ਨੇ ਜਿਹੜਾ ਕੱਲ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇੱਕ ਤਾਂ ਉਹਨਾਂ ਨੇ ਆਪਣੀ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਦੇ ਬਾਬਤ ਦੱਸਿਆ ਕਿ ਅਸੀਂ ਆਹ ਆਹ ਕੰਮ ਕੀਤੇ ਆ, ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਹੁਣ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ ਤੇ ਅਸੀਂ ਇੱਥੇ ਹੀ ਜਿਹੜਾ ਮਾਹੌਲ ਜਿਹੜਾ ਬਿਹਤਰ ਬਣਾ ਰਹੇ ਹਾਂ। ਚਲੋ ਬਹੁਤ ਚੰਗੀ ਗੱਲ ਹੈ। ਪ੍ਰਧਾਨ ਮੰਤਰੀ ਮੋਦੀ ਨੇ ਵੀ ਆਪਣੀ ਸਰਕਾਰ ਦੇ ਬਾਬਤ ਕਾਫੀ ਕੁਝ ਕਿਹਾ ਕਿ ਅਸੀਂ ਆਹ ਆਹ ਕੰਮ ਕੀਤੇ ਆ ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਬਹੁਤ ਬੜਾ ਲੰਬਾ ਭਾਸ਼ਣ ਸੀਗਾ ਪ੍ਰਧਾਨ ਮੰਤਰੀ ਮੋਦੀ ਦਾ, ਅਕਸਰ ਹੀ ਹੁੰਦਾ।
ਉਹਦੇ ਵਿੱਚ ਜਿਹੜੀ ਉਹਨਾਂ ਨੇ ਇੱਕ ਗੱਲ ਕੀਤੀ ਆ ਨਾ ਜਿਹੜਾ one nation one election ਦੀ, ਇਹਦੇ ਬਾਬਤ ਮੈਨੂੰ ਲੱਗਦਾ ਇਹ ਸਿਧਾਂਤਕ ਤੌਰ ਤੇ ਜਿਹੜੀ ਵੈਸੇ ਸਿਧਾਂਤਕ ਤੌਰ ਤੇ ਤਾਂ aam adami party ਕਹਿੰਦੀ ਕਿ ਅਸੀਂ ਇਸ ਗੱਲ ਦੇ ਨਾਲ ਸਹਿਮਤ ਹਾਂ, ਪਰ ਭਾਰਤ ਵਰਗੇ ਮੁਲਕ ਦੇ ਵਿੱਚ ਇਹ ਚੀਜ਼ ਜਿਹੜੀ ਆ ਉਹ ਨਹੀਂ ਹੋ ਸਕਦੀ। ਇੱਕ ਤਾਂ ਜਿਹੜੀਆਂ ਟੈਕਨੀਕਲ ਪ੍ਰੋਬਲਮਸ ਨੇ ਕਿ ਵੀ ਜੇਕਰ ਸਟੇਟ ਅਸੈਂਬਲੀ ਦੇ ਵਿੱਚ ਜਿਹੜੀਆਂ ਸਰਕਾਰ ਟੁੱਟ ਗਈ, ਕਿਉਂਕਿ ਸਾਡੇ ਕੋਲ ਰਾਸ਼ਟਰਪਤੀ ਵਾਲਾ ਹਿਸਾਬ ਤਾਂ ਹੈ ਨਹੀਂ, ਅਮਰੀਕਾ ਵਾਂਗੂ ਸਾਡੇ ਰਾਸ਼ਟਰਪਤੀ ਵਾਲਾ ਜਿਹੜੀ democracy ਤਾਂ ਹੈ ਨਹੀਂ, ਅਸੀਂ ਪਾਰਲੀਮੈਂਟਰੀ ਸਾਡੀ democracy ਆ ਜਿਹੜੀ ਆਪਾਂ ਵੈਸਟਮਿਨਸਟਰ ਜਿਹੜੀ democracy ਕਹੀ ਜਾਂਦੀ ਆ ਉਹਦੀ ਤਰਜ਼ ਤੇ ਆਪਣੀ ਆ। ਯੂਕੇ ਦੀ ਜਿਹੜੀ ਆ ਲੰਡਨ ਦੇ ਵਿੱਚ ਜਿਹੜੀ ਆ jamhooriat, ਜਿਸ ਤਰੀਕੇ ਨਾਲ ਇੱਥੇ ਲੋਕਤੰਤਰ ਚੱਲਦਾ ਹਾਊਸ ਆਫ ਕਾਮਨਸ ਦੇ ਵਿੱਚੋਂ, ਸਾਡੀ ਉਸ ਤਰੀਕੇ ਦੀ jamhooriat ਆ। ਸੋ ਸਾਡੇ ਜਿਹੜਾ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦੇ ਖਿਲਾਫ ਜੇਕਰ ਬੇਭਰੋਸਗੀ ਦਾ ਮਤਾ ਆ ਜਾਂਦਾ, ਨੋ ਕੌਨਫੀਡੈਂਸ ਮੋਸ਼ਨ, ਉਹ ਪਾਸ ਹੋ ਜਾਂਦਾ, ਤੇ ਫਿਰ ਕਹਾਣੀ ਜਿਹੜੀ ਆ ਕਿੱਧਰ ਨੂੰ ਜਾਵੇਗੀ। ਸੋ ਇਸ ਕਰਕੇ ਇਹ ਇੱਕ ਤਾਂ ਟੈਕਨੀਕਲੀ ਵੀ ਜਿਹੜੀਆਂ ਪ੍ਰੋਬਲਮਸ ਨੇ ਉਹ ਤਾਂ ਹੈਗੀਆਂ ਹੈਗੀਆਂ, ਪਰ ਜੇਕਰ ਤੁਸੀਂ ਵੈਸੇ ਵੇਖੋ, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਾਂ ਤਾਂ ਇੱਥੇ ਯੂਕੇ ਦੇ ਵਿੱਚ ਜਿਹੜੀਆਂ ਲੋਕਲ ਚੋਣਾਂ ਜੀ ਉਹ ਚਾਰ ਸਾਲਾਂ ਬਾਅਦ ਹੁੰਦੀਆਂ, ਚਾਰ ਸਾਲਾਂ ਦਾ ਜਿਹੜਾ ਕਾਰਜਕਾਲ ਹੁੰਦਾ ਕਿਸੇ ਕਾਉਂਸਲ ਦਾ, ਪਰ ਚੋਣਾਂ ਇੱਥੇ ਕਈ ਜਗ੍ਹਾਵਾਂ ਤੇ ਚਾਰਾਂ ਸਾਲਾਂ 'ਚ ਇੱਕੋ ਵਾਰ ਹੁੰਦੀਆਂ, ਕਈ ਜਗ੍ਹਾਵਾਂ ਤੇ ਜਿਹੜਾ ਹਰੇਕ ਸਾਲ ਹੀ ਕੌਂਸਲ ਉਸੇ ਕੌਂਸਲ ਦੀਆਂ ਵੋਟਾਂ ਪੈਂਦੀਆਂ, ਕਈ ਕਈ ਜਗ੍ਹਾਵਾਂ ਤੇ ਦੋ ਜਿਹੜਾ ਚਾਰ ਸਾਲਾਂ ਦੇ ਵਿੱਚ ਦੋ ਦੋ ਵਾਰ ਵੋਟਾਂ ਪੈਂਦੀਆਂ। ਸੋ ਇਹਦੇ ਵਿੱਚ ਮੇਨ ਇਹ ਆ ਕਿ ਐਕਚੁਅਲੀ ਗੱਲ ਤਾਂ ਅਕਾਊਂਟੇਬਿਲਟੀ ਦੀ ਹੈ ਨਾ, ਇਹ ਨਹੀਂ ਇਹ ਇਹ ਤੋਂ ਇਹ ਆ ਕਿ ਸਪੋਜ਼ ਕਰੋ ਇੱਕ ਕੋਈ ਕਾਉਂਸਲਰ ਜਿਹੜਾ ਬਣ ਗਿਆ, ਤੇ ਜੇਕਰ ਹੁਣ ਅਗਲੀ ਵਾਰ ਨੂੰ ਜਿਹੜੀਆਂ ਕੌਂਸਲ ਦੇ ਉਹਨਾਂ ਦੇ ਉਸ ਉਹਨਾਂ ਉਸ ਟੋਨ ਦੇ ਵਿੱਚ ਫਿਰ ਫਿਰ ਵੋਟਾਂ ਪੈਣੀਆਂ, ਤੇ ਅਗਲੀ ਵਾਰ ਨੂੰ ਜੇਕਰ ਉਹਨਾਂ ਦੀ ਬਹੁਮਤ ਘਟ ਜਾਂਦੀ ਆ ਤੇ ਫਿਰ ਉਹ ਉਹਨਾਂ ਦੇ ਕੋਲ ਮੈਜੋਰਿਟੀ ਨਹੀਂ ਰਹਿਣੀ ਤੇ ਉਹਨਾਂ ਨੂੰ ਆਪੋਜੀਸ਼ਨ ਦੇ ਵਿੱਚ ਆਉਣਾ ਪੈਣਾ। ਤੇ ਜਾਂ ਫਿਰ ਜੇਕਰ ਦੋ ਸਾਲ ਉਹਨਾਂ ਨੂੰ ਕੌਂਸਲ ਦੇ ਵਿੱਚ ਹੋ ਗਏ ਨੇ ਤੇ ਦੋਵਾਂ ਸਾਲਾਂ ਬਾਅਦ ਜਿਹੜੀਆਂ ਵੋਟਾਂ ਪੈਣੀਆਂ ਉਹਦੇ ਵਿੱਚ ਬੇਸ਼ੱਕ ਕੁਝ ਕੁ ਕੌਂਸਲਰ ਚੁਣੇ ਜਾਣੇ ਆ, ਪਰ ਉਹ ਕੁਝ ਕੁ ਕੌਂਸਲਰ ਜੇਕਰ ਵਿਰੋਧੀ ਧੜੇ ਦੇ ਚੁਣ ਹੋ ਗਏ ਤੇ ਫਿਰ ਉਹਨਾਂ ਦੀ ਬਹੁਮਤ ਜਿਹੜੀ ਆ ਮੈਜੋਰਟੀ ਆ ਜਾਂਦੀ ਰਹਿਣੀ ਆ। ਤੇ ਇੱਕ ਜਿਹੜਾ ਚੈੱਕ ਐਂਡ ਬੈਲੈਂਸ ਜਿਹੜੀ ਆ ਸਿਸਟਮ ਹੈ ਇਹ ਬਣਿਆ ਰਹਿੰਦਾ, ਅਕਾਊਂਟੇਬਿਲਟੀ ਜਿਹੜੀ ਆ ਉਹਨਾਂ ਦੀ ਲਗਾਤਾਰ ਚੈੱਕ ਹੁੰਦੀ ਰਹਿੰਦੀ ਆ। ਇਹ ਇਹ ਨਹੀਂ ਵੀ ਤੁਸੀਂ ਇੱਕ ਵਾਰੀ ਕਾਉਂਸਲਰ ਬਣ ਗਏ ਤਾਂ ਚਾਰ ਸਾਲ ਮੌਜਾਂ ਮਾਣੋ, ਜਾਂ ਇੱਕ ਵਾਰ ਜਿੱਦਾਂ ਆਪਣੇ ਹੁੰਦਾ ਵੀ ਇੱਕ ਵਾਰ ਮੁੱਖ ਮੰਤਰੀ ਬਣ ਗਿਆ ਤਾਂ ਪੰਜ ਸਾਲ ਫਿਰ ਨਜ਼ਾਰੇ ਹੀ ਨਜ਼ਾਰੇ ਆ। ਸੋ ਜੇਕਰ ਤੁਸੀਂ ਇਦਾਂ ਕਰ ਦੋਗੇ ਕਿ one nation one election ਵਾਲਾ, ਇਹ ਤਾਂ ਬਿਲਕੁਲ ਹੀ ਤੁਸੀਂ ਜਿਹੜਾ ਤੁਹਾਡਾ ਲੋਕਾਂ ਦੇ ਕੋਲ ਜਿਹੜਾ ਇੱਕ ਹੈਗਾ ਇੱਕ ਸਾਧਨ ਹੈਗਾ ਕਿ ਤੁਹਾਨੂੰ ਉਹ ਅਕਾਊਂਟੇਬਲ ਬਣਾ ਸਕਣ। ਐਟਲੀਸਟ ਜਿਹੜਾ ਤੁਸੀਂ ਕਹਿੰਦੇ ਹੋ ਕਿ ਖਰਚਾ ਬਹੁਤ ਹੁੰਦਾ ਤੇ ਜੀ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ, ਪਰ ਖਰਚਾ ਤਾਂ ਜਿਮਨੀ ਚੋਣਾਂ ਤੇ ਵੀ ਬਹੁਤ ਹੁੰਦਾ। ਕਿਹੜੀ ਸਿਆਸੀ ਧਿਰ ਆ ਭਾਰਤ ਦੀ ਜਿਹੜੀ ਕਿ ਲੋਕਾਂ ਦੇ ਜਿਮਨੀ ਚੋਣਾਂ ਨਹੀਂ ਥੋਪਦੀ? ਇੱਕ ਇੱਕ ਬੰਦੇ ਨੂੰ ਦੋ ਦੋ ਜਗ੍ਹਾਵਾਂ ਤੋਂ ਖੜੇ ਕਰਾ ਕੇ, ਆਲਰੇਡੀ ਐਮਪੀ ਹੁੰਦਾ ਉਹਨੂੰ ਐਮਐਲਏ ਦੀ ਚੋਣ ਵੀ ਲੜਾ ਦਿੰਦੇ ਨੇ, ਆਲਰੇਡੀ ਐਮਐਲਏ ਹੁੰਦਾ ਉਹਨੂੰ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਵੀ ਲੜਾ ਦਿੰਦੇ ਨੇ। ਇਹ ਸਾਰੀਆਂ ਭਾਰਤ ਦੀਆਂ ਜਿਹੜੀਆਂ ਸਿਆਸੀ ਧਿਰਾਂ ਕਰਦੀਆਂ।
ਤੇ ਇਹ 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 ਨਹੀਂ, ਇਹ ਖਰਚੇ ਦੇ ਵਿੱਚ ਤੁਸੀਂ ਕਿਉਂ ਨਹੀਂ ਗਿਣਦੇ ਜੀ? ਜੇਕਰ ਤੁਸੀਂ ਖਰਚਾ ਘਟਾਉਣਾ ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਘੱਟ ਕਰ ਸਕਦੇ ਹੋ। ਤੁਸੀਂ ਆਪਣੇ ਚੋਣ ਪ੍ਰਚਾਰ ਤੇ ਕਿੰਨਾ ਕਿੰਨਾ ਖਰਚਾ ਕਰਦੇ ਹੋ, ਤੁਸੀਂ ਉਹਨਾਂ ਨੂੰ ਘੱਟ ਕਰ ਲਓ ਜੇਕਰ ਤੁਹਾਨੂੰ ਇਹੀ ਲੱਗਦਾ ਕਿ ਖਰਚਾ ਬਹੁਤ ਹੁੰਦਾ। ਤੇ ਵੈਸੇ ਵੀ ਉੱਦਾਂ ਦੇਖਿਆ ਜਾਵੇ ਤਾਂ ਲੋਕ ਸਭਾ ਸਾਡੇ ਚੋਣਾਂ ਸੱਤਾਂ ਚਰਨਾਂ ਦੇ ਵਿੱਚ ਹੋਈਆਂ, ਤੇ ਇੱਕ ਇਹ ਪੰਜਾਂ ਸਾਲਾਂ ਦੇ ਵਿੱਚ ਇਕੱਲੀਆਂ ਲੋਕ ਸਭਾ ਦੀਆਂ ਚੋਣਾਂ ਤਾਂ ਤੁਹਾਤੋਂ ਇੱਕ ਵਾਰ ਕਰਾ ਨਹੀਂ ਹੁੰਦੀਆਂ, ਤੇ ਸਾਰੇ ਮੁਲਕ ਦੀਆਂ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਤੁਸੀਂ ਇਕੱਠੀਆਂ ਕਿੱਦਾਂ ਕਰਾਓਗੇ? ਪਹਿਲਾਂ ਤਾਂ ਇਹ ਵੀ ਇੱਕ ਜਿਹੜੇ ਆ ਟੈਕਨੀਕਲ ਇਸ਼ੂ ਹੋਣਾ। ਤੇ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਟਲੀਸਟ ਹੁਣ ਲੋਕਾਂ ਨੂੰ, ਹੁਣ ਜੇਕਰ ਲੋਕ ਸਭਾ ਚੋਣਾਂ ਹੋ ਕੇ ਹਟੀਆਂ, ਹੁਣ ਪ੍ਰਧਾਨ ਮੰਤਰੀ ਮੋਦੀ ਨੂੰ ਪਤਾ ਹੈ ਕਿ ਮੇਰੇ ਨਾਲ ਦੀ ਨਾਲ ਕਾਰਗੁਜ਼ਾਰੀ ਮੇਰੀ ਹਰਿਆਣੇ ਵਾਲੇ ਚੋਣਾਂ ਦੇ ਵਿੱਚ ਵੀ ਪਰਖੀ ਜਾਣੀ ਆ, ਮਹਾਰਾਸ਼ਟਰ ਦੇ ਵਿੱਚ ਜਦੋਂ ਚੋਣਾਂ ਹੋਣੀਆਂ ਉੱਥੇ ਵੀ ਪਰਖੀ ਜਾਣੀ ਆ, ਬਾਕੀ ਜਗ੍ਹਾ ਤੇ ਵੀ ਚਾਹੇ congress ਆ। ਇਹ ਨਹੀਂ ਵੀ ਹੁਣ ਰਾਹੁਲ ਗਾਂਧੀ ਐਲਓਪੀ ਬਣ ਗਏ ਨੇ ਤੇ ਉਹਨਾਂ ਨੂੰ ਲੱਗੇ ਵੀ ਮੈਂ ਤਾਂ ਬਹੁਤ ਵੱਡੀ ਜਿਹੜੀ ਆ ਮਾਰਕਾ ਮਾਰ ਲਿਆ। ਹੁਣ ਗਾਂਹ ਗਾਂਹ ਜਿੱਥੇ ਜਿੱਥੇ ਚੋਣਾਂ ਹੋਣੀਆਂ ਨਾਲ ਦੀ ਨਾਲ ਲੋਕਾਂ ਨੇ ਦੱਸੀ ਜਾਣਾ ਕਿ ਭਾਈ ਬੇਸ਼ੱਕ ਤੁਸੀਂ ਪਿਛਲੇ ਸਾਲ ਐਲਓਪੀ ਬਣ ਗਏ ਸੀ, ਲੋਕਾਂ ਨੇ ਤੁਹਾਨੂੰ ਜਿਹੜਾ ਦਸਾਂ ਸਾਲਾਂ ਬਾਅਦ ਦੁਬਾਰਾ ਜਿਹੜਾ ਲੋਕੀ ਤੁਹਾਡੇ ਵੱਲੋਂ ਪਰਤਣਾ ਸ਼ੁਰੂ ਹੋਏ ਨੇ, ਬਟ ਸਟਿਲ ਜਿਹੜਾ ਆਹ ਜਿਹੜੀ ਸਟੇਟ ਦੀ ਚੋਣ ਆ ਇਹਦੇ ਵਿੱਚ ਤੁਹਾਡੇ ਹਾਲਾਤ ਕਿੱਦਾਂ ਦੇ ਰਹੇ ਨੇ, ਇਹ ਲਗਾਤਾਰ ਜਿਹੜਾ ਤੇ ਜਿਹੜਾ ਲੀਡਰਸ ਤੇ ਵੀ ਐਕਚੁਅਲੀ ਐਟਲੀਸਟ ਜਿਹੜਾ ਬਣਿਆ ਰਹਿੰਦਾ ਕਿ ਅਸੀਂ ਲੋਕਾਂ ਦੇ ਕੰਮਕਾਜ ਜਿਹੜੇ ਆ ਕਰਦੇ ਰਹੀਏ। ਸਾਡੇ ਵਰਗੇ ਮੁਲਕ ਦੇ ਵਿੱਚ ਤਾਂ ਕਿਹਾ ਹੀ ਜਾਂਦਾ ਜੀ ਕੰਮ ਹੀ ਉਦੋਂ ਹੁੰਦੇ ਜਦੋਂ ਵੋਟਾਂ ਪੈਂਦੀਆਂ। ਸੋ ਜਿਹੜਾ ਨਾਲ ਦੀ ਨਾਲ ਉਹਨਾਂ ਨੇ ਇੱਕ ਸੈਕੂਲਰ ਜਿਹੜਾ ਕੋਡ ਦੀ ਗੱਲ ਵੀ ਕੀਤੀ ਆ, ਜਿਹੜਾ ਇਹ ਆਪਣਾ ਯੂਨੀਫਾਰਮ ਸਿਵਲ ਕੋਡ ਦੀ ਗੱਲ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਆਬਵੀਅਸਲੀ ਉਹ ਜਿਹੜਾ ਪਿੱਛੇ ਆਹ ਵਕਫ ਬੋਰਡ ਵਾਲਾ ਵੀ ਸਾਰਾ ਰੌਲਾ ਪੈਂਦਾ ਰਿਹਾ, ਸੋ ਇਹਨੂੰ ਲੈ ਕੇ ਵੀ, ਪਰ ਇਹ ਵੀ ਇੱਕ ਡਿਬੇਟੇਬਲ ਇਸ਼ੂ ਆ। ਤੇ ਖੈਰ ਇਹ ਜਿਹੜੀਆਂ ਕੱਲ ਇਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੇ ਵੀ ਲੰਬਾ ਭਾਸ਼ਣ ਦਿੱਤਾ, ਇਧਰੋਂ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਵੀ ਦਿੱਤਾ। ਪਰ ਜੇਕਰ ਆਪਾਂ ਵੈਸੇ ਗੱਲ ਕਰੀਏ ਨਾ ਇਸ ਵੇਲੇ ਸਥਿਤੀਆਂ ਖੜੀਆਂ ਕਿੱਥੇ ਨੇ, ਤਾਂ ਡੈਫੀਨਿਟਲੀ ਇੰਡੀਆ ਲੋਟ ਬੈਟਰ ਆ ਪਾਕਿਸਤਾਨ ਦੇ ਨਾਲੋਂ। ਉਹਦੀ ਇੱਕ ਬਹੁਤ ਵੱਡੀ ਵਜ੍ਹਾ ਇਹ ਆ ਕਿ ਸਾਡੇ ਜਿਹੜੀ ਆ jamhooriat ਆ ਉਹ ਉਹ ਲਗਾਤਾਰ ਜਿਹੜੀ ਆ ਕਾਰਜਸ਼ੀਲ ਰਹੀ ਆ, jamhooriat ਦੇ ਵਿੱਚ ਵਿਘਨ ਨਹੀਂ ਪਿਆ। ਜਿਹੜੇ ਆ ਆਪਣੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਐਮਰਜੈਂਸੀ ਜ਼ਰੂਰ ਲਗਾਈ ਗਈ, ਤੇ ਪਰ ਉਹਦਾ ਵੀ ਆਪਾਂ ਵੇਖਿਆ ਕਿ ਲੋਕਾਂ ਨੇ ਬੜਾ ਜਿਹੜਾ ਠੋਕਵਾਂ ਜਵਾਬ ਦਿੱਤਾ ਜਦੋਂ ਦੁਬਾਰਾ ਚੋਣਾਂ ਹੋਈਆਂ, ਉਹਨਾਂ ਨੂੰ ਬਿਲਕੁਲ ਜਿਹੜਾ ਸੱਤਾ ਤੋਂ ਪਰੇ ਕਰ ਦਿੱਤਾ। ਪਰ ਪਾਕਿਸਤਾਨ ਦੀ ਅਸਲ ਪ੍ਰੋਬਲਮ ਹੀ ਇਹ ਆ ਕਿ ਉੱਥੇ jamhooriat ਲਗਾਤਾਰ ਜਿਹੜੀ ਚੱਲ ਨਹੀਂ ਸਕੀ। ਕਿਸੇ ਵੀ ਸਿਸਟਮ ਦੇ ਕਾਮਯਾਬ ਹੋਣ ਦੇ ਲਈ ਜ਼ਰੂਰੀ ਹੁੰਦਾ ਕਿ ਉਹ ਉਹਦੀ ਜਿਹੜੀ ਆ ਉਹ ਲਗਾਤਾਰਤਾ ਬਰਕਰਾਰ ਰਵੇ। ਭਾਰਤ ਦੇ ਵਿੱਚ ਡੈਫੀਨਿਟਲੀ ਹੁਣ ਵੀ ਸਾਡਾ ਜਿਹੜਾ ਲੋਕਤੰਤਰ ਆ ਉਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਹੋਣਗੀਆਂ, ਪਰ ਕਿਉਂਕਿ ਉਹਦੀ ਲਗਾਤਾਰਤਾ ਬਰਕਰਾਰ ਆ, ਉਹ ਹੌਲੀ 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 ਉਹ ਖਾਮੀਆਂ ਦੂਰ ਹੁੰਦੀਆਂ ਜਾਂਦੀਆਂ। ਅੱਜ ਜਦੋਂ ਅਸੀਂ ਜਿਹੜਾ ਡੈਫੀਨਿਟਲੀ ਆਪਾਂ ਕ੍ਰਿਟਿਸਿਜ਼ਮ ਕਰਦੇ ਹਾਂ, ਚਾਹੇ ਭਾਰਤ ਦੇ ਜਿਹੜੇ ਆ ਸਾਡੇ ਸਿਆਸਤਦਾਨ ਨੇ ਜਾਂ ਸਾਡੇ ਕਰਤੇ ਧਰਤੇ ਨੇ ਮੁਲਕ ਨੂੰ ਚਲਾਉਣ ਵਾਲੇ ਨੇ, ਚਾਹੇ ਪੰਜਾਬ ਦੇ ਨੇ, ਜਿਹੜਾ ਆਪਾਂ ਉਹਨਾਂ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਪਰ ਇੱਕ ਗੱਲ ਜਿਹੜੀ ਟੂ ਬੀ ਫੇਅਰ ਕਿ ਚਾਹੇ ਜੇਕਰ ਆਪਾਂ ਵੈਸਟ ਦੇ ਨਾਲ ਜਦੋਂ ਇਹਨਾਂ ਮੁਲਕਾਂ ਨੂੰ ਦੇਖਦੇ ਹਾਂ ਨਾ, ਤਾਂ ਡੈਫੀਨਿਟਲੀ ਇਹਨਾਂ ਮੁਲਕਾਂ ਨੇ ਤਰੱਕੀ ਜ਼ਰੂਰ ਕੀਤੀ ਆ, ਪਰ ਇਹਨਾਂ ਨੇ ਵੀ ਗ੍ਰੈਜੂਅਲੀ ਜਿਹੜਾ ਹੌਲੀ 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 ਇਹਨਾਂ ਦੀ ਜਿਹੜੀ ਆ democracy ਦੇ ਵਿੱਚ ਬਿਹਤਰੀ ਆਉਂਦੀ ਗਈ ਆ। ਇਸੇ ਤਰੀਕੇ ਦੀ ਬਿਹਤਰੀ ਜੇਕਰ ਲਗਾਤਾਰ ਆ ਸਾਡੇ ਜਿਸ ਤਰੀਕੇ ਨਾਲ democracy ਚੱਲਦੀ ਆ ਤੇ ਉਹ ਹੌਲੀ ਹੌਲੀ ਗ੍ਰੈਜੂਅਲੀ ਜਿਹੜੀ ਆ ਅਸੀਂ ਹੋਰ ਬਿਹਤਰੀ ਵੱਲ ਨੂੰ ਜਾ ਸਕਦੇ ਆ। ਉਹਦੀ ਉਦਾਹਰਨ ਆਪਾਂ ਪੰਜਾਬ 'ਚੋਂ ਇਹ ਦੇਖ ਸਕਦੇ ਆ ਕਿ ਦਸ ਸਾਲ ਪਹਿਲਾਂ ਜਿਸ ਪਾਰਟੀ ਦਾ ਨਾਮ ਨਿਸ਼ਾਨ ਨਹੀਂ ਸੀਗਾ, ਜਿਹੜੇ ਲੋਕ ਸੜਕਾਂ ਦੇ ਉੱਤੇ ਕਹਿ ਕੇ ਇਹ ਕਹਿੰਦੇ ਸੀ ਕਿ ਭਾਈ ਯਾਰ ਆ ਸਾਡੇ ਸਿਸਟਮ ਇਦਾਂ ਬਹੁਤ ਖਰਾਬ ਆ, ਸਾਡਾ ਮੁਲਕ ਕਿੱਦਾਂ ਚੱਲੇਗਾ, ਉਹਨਾਂ ਲੋਕਾਂ ਨੂੰ ਜਿਹੜਾ ਆਵਾਮ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਿਠਾਲ ਦਿੱਤਾ ਕਿ ਤੁਸੀਂ ਜਾ ਕੇ ਸਿਸਟਮ ਚਲਾਓ। ਸੋ ਜੇਕਰ ਕੋਈ ਚਾਹਵੇ ਕਿ ਮੈਂ ਆਪਣੇ ਮੁਲਕ ਨੂੰ, ਆਪਣੇ ਦੇਸ਼ ਨੂੰ, ਆਪਣੀ ਸਟੇਟ ਨੂੰ ਚੇਂਜ ਕਰਨਾ, ਤੇ ਉਹ ਵੋਟਾਂ ਦੇ ਜ਼ਰੀਏ ਜਿਹੜਾ ਲੋਕਾਂ ਦਾ ਫਤਵਾ ਲੈ ਕੇ ਉਧਰ ਨੂੰ ਉਹ ਵੱਧ ਸਕਦਾ। ਇਹ jamhooriat ਦੀ ਜਿਹੜੀ ਆ ਖੂਬਸੂਰਤੀ ਹੁੰਦੀ ਆ। ਡੈਫੀਨਿਟਲੀ ਉਹਦੇ ਵਿੱਚ ਤੁਸੀਂ ਸਾਰੇ ਗਿਣਾ ਸਕਦੇ ਹੋ ਜੀ ਕਿ ਕਿੰਨਾ ਖਰਚਾ ਆਉਂਦਾ, ਕਿੰਨਾ ਔਖਾ ਹੋ ਗਿਆ, ਪਰ ਕਿਤੇ ਨਾ ਕਿਤੇ ਜਿਹੜਾ ਇਹ ਲੋਕਾਂ ਦੇ ਕੋਲ ਇੱਕ ਆਪਸ਼ਨ ਹੈਗੀ ਹੈ ਇੱਕ ਜਿਹੜਾ, ਜਦ ਕਿ ਆਪਾਂ ਆਪਣੇ ਖਿੱਤੇ ਦੇ ਵਿੱਚ ਬਾਕੀ ਦੇਖੀਏ, ਬਾਕੀ ਤਾਂ ਚਲੋ ਛੱਡੋ ਤੁਸੀਂ, ਬੰਗਲਾਦੇਸ਼ ਦੇ ਵਿੱਚ ਜੋ ਕੁਝ ਹੋਇਆ ਉਹ ਆਪਣੇ ਸਾਹਮਣੇ ਹੀ ਆ, ਪਰ ਜੇਕਰ ਆਪਾਂ ਪਾਕਿਸਤਾਨ ਦੀ ਗੱਲ ਦੇਖੀਏ ਤਾਂ ਉੱਥੇ ਜਿਹੜਾ ਪਹਿਲੇ ਦਿਨ ਤੋਂ ਹੀ ਜਿਹੜਾ ਇਹ ਫੌਜ ਨੇ ਜਿਹੜਾ ਜਿਸ ਤਰੀਕੇ ਨਾਲ ਬਿਊਰੋਕ੍ਰੇਸੀ ਦੇ ਉੱਤੇ ਤੇ ਜਿਹੜਾ ਬਾਕੀ ਸਿਸਟਮ ਦੇ ਉੱਤੇ ਆਪਣਾ ਦਬਦਬਾ ਬਣਾਇਆ, ਉਹ ਸਹੀ ਤਰੀਕੇ ਨਾਲ ਜਾਰੀ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜੇਕਰ ਪਾਕਿਸਤਾਨ ਦੇ ਪੋਲੀਟੀਸ਼ੀਅਨ ਨਾ ਪਹਿਲੀ ਵਾਰ ਜਦੋਂ ਮਾਰਸ਼ਲ ਲਾ ਲੱਗਾ ਸੀਗਾ, ਬਿਨਾਂ ਕਿਸੇ ਡੀਲ ਤੋਂ ਕਹਿੰਦੇ ਵੀ ਭਾਈ ਅਸੀਂ ਜਿਹੜੀ ਆ jamhooriat ਪਾਕਿਸਤਾਨ ਦੇ ਵਿੱਚ ਚਾਹੁੰਦੇ ਆ, ਬੇਸ਼ੱਕ ਸਾਨੂੰ ਹੁਣ ਮਿਲੇ, ਬੇਸ਼ੱਕ ਸਾਨੂੰ ਵੀਹ ਸਾਲ ਹੋਰ ਲੜਾਈ ਲੜਨੀ ਪਵੇ, ਪਰ ਅਸੀਂ ਕੋਈ ਡੀਲ ਨਹੀਂ ਕਰਨੀ ਕਿਸੇ ਨਾਲ, ਤੇ ਹੁਣ ਨੂੰ ਪਾਕਿਸਤਾਨ ਜਿਹੜਾ ਉਹ ਪਟੜੀ ਤੇ ਚੜ ਜਾਂਦਾ। ਪਰ ਕਿਉਂਕਿ ਇਹ ਜਿਹੜਾ ਡੀਲਾਂ ਦੇ ਵਿੱਚ ਪੈ ਜਾਂਦੇ ਨੇ ਤੇ ਹੁਣ ਵੀ ਸਾਨੂੰ ਉਦਾਂ ਦੀਆਂ ਸਥਿਤੀਆਂ ਨਜ਼ਰ ਆਉਂਦੀਆਂ। ਆਹ ਜਿਹੜੇ ਆ ਮੈਂ ਬੀਤੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਖਬਰ ਵੀ ਸਾਂਝੀ ਕੀਤੀ ਸੀਗੀ ਕਿ ਇਹਨਾਂ ਦੇ ਸਾਬਕਾ ਡੀਜੀ I S I ਜਿਹੜੇ ਆ ਫੈਜ਼ ਹਮੀਦ ਸਾਹਿਬ, ਉਹ ਗ੍ਰਿਫਤਾਰ ਹੋਏ ਨੇ, ਤੇ ਉਹਨਾਂ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਮੈਂ ਹਾਮਿਦ ਮੀਰ ਸਾਹਿਬ ਸੀਨੀਅਰ ਜਰਨਲਿਸਟ ਨੇ ਪਾਕਿਸਤਾਨ ਦੇ, ਉਹਨਾਂ ਨੂੰ ਸੁਣ ਰਿਹਾ ਸੀਗਾ। ਉਹਨਾਂ ਨੇ ਕਿਹਾ ਕਿ ਫੈਜ਼ ਹਮੀਦ ਸਾਹਿਬ ਦਾ ਤਾਂ ਬੜਾ ਵੱਡਾ ਮਨਸੂਬਾ ਸੀ, ਉਹ ਤਾਂ ਇਮਰਾਨ ਖਾਨ ਸਾਹਿਬ ਨੂੰ ਵੀ ਇੱਕ ਪੌੜੀ ਦੀ ਤਰ੍ਹਾਂ ਵਰਤਣਾ ਚਾਹੁੰਦੇ ਸੀ। ਉਹਨਾਂ ਨੂੰ ਇਹ ਸੀ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਖਾਨ ਨੂੰ ਵਰਤ ਕੇ ਜਿਹੜਾ ਤੇ ਮੈਂ ਮਿਲਟਰੀ ਚੀਫ ਬਣਾ, ਤੇ ਮਿਲਟਰੀ ਚੀਫ ਬਣ ਕੇ ਤਾਂ ਮੈਂ ਜਿਹੜਾ ਖਾਨ ਨੂੰ ਇਹਦੇ ਦਿਮਾਗ ਦੇ ਵਿੱਚ, ਕਿਉਂਕਿ ਗੱਲਾਂ ਚੱਲ ਵੀ ਰਹੀਆਂ ਸੀਗੀਆਂ ਉੱਥੇ ਕਿ ਪਾਕਿਸਤਾਨ ਦੇ ਅੰਦਰ ਪਾਰਲੀਮੈਂਟਰੀ democracy ਦੇ ਨਾਲੋਂ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ democracy ਹੋਣੀ ਚਾਹੀਦੀ ਆ, ਕਿ ਮੈਂ ਖਾਨ ਨੂੰ ਪਹਿਲਾਂ ਰਾਸ਼ਟਰਪਤੀ ਦਾ ਸੁਪਨਾ ਵਿਖਾ ਕੇ ਤਾਂ ਮੈਂ ਫਿਰ ਖੁਦ ਜਿਹੜਾ ਰਾਸ਼ਟਰਪਤੀ ਬਣਾ। ਤੇ ਬਹੁਤ ਜ਼ਿਆਦਾ ਉਹ ਕਹਿੰਦੇ ਆ ਕਿ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਵੀਹ ਤੀਹ ਸਾਲ ਹਜੇ ਕਿਤੇ ਨਹੀਂ ਜਾਣਾ, ਤੇ ਇਸ ਕਰਕੇ ਜਿਹੜਾ ਮੇਰੇ ਹਿਸਾਬ ਦੇ ਨਾਲ ਚੱਲੋ। ਆਪਣੇ ਜਦੋਂ ਉਹ ਡੀਜੀ I S I ਸੀਗੇ, I S I ਦੇ ਮੁਖੀ ਸੀਗੇ, ਉਹਨਾਂ ਨੇ ਬੜਾ ਦੱਸਦੇ ਆ ਕਿ ਆਪਣੀ ਤਾਕਤ ਦੀ ਜਿਹੜੀ ਆ ਦੁਰਵਰਤੋਂ ਕੀਤੀ ਆ, ਇਲਜ਼ਾਮ ਨੇ ਉਹਨਾਂ ਤੇ। ਹਾਲਾਂਕਿ ਹੁਣ ਜਿਹੜਾ ਉਹਨਾਂ ਦਾ ਕੋਰਟ ਮਾਰਸ਼ਲ ਹੋਣ ਜਾ ਰਿਹਾ ਉਹ ਤਾਂ ਇੱਕ ਕਰਪਸ਼ਨ ਦੇ ਕੇਸ ਨੂੰ ਲੈ ਕੇ ਆ, ਪਰ ਇਹ ਇੰਨੀ ਜ਼ਿਆਦਾ ਤਾਕਤ ਜਿਹੜੇ ਇਹ ਫੌਜੀ ਅਫਸਰ ਨੇ ਇਹਨਾਂ ਦੇ ਕੋਲ ਆਈ ਕਿਉਂ? ਕਿਉਂਕਿ ਲਗਾਤਾਰ ਜਿਹੜਾ ਇਹਨਾਂ ਨੇ jamhooriat ਨੂੰ ਟੋਪਲ ਕੀਤਾ ਤੇ ਜਿਹੜਾ ਕਦੀ ਇਹ ਆਪਣੇ ਅਯੂਬ ਖਾਨ ਆ ਗਏ, ਕਦੇ ਜ਼ਿਆਉਲ ਹਕ ਆ ਗਏ, ਕਦੇ ਪਰਵੇਜ਼ ਮੁਸ਼ਰਫ ਆ ਗਏ, ਤੇ ਆ ਪਿਛਲੇ ਜਿਹੜੇ ਆ ਪੰਦਰਾਂ ਵੀਹ ਸਾਲ ਦੀ ਜਿਹੜੀ ਇਹਨਾਂ ਦੀ jamhooriat ਵੀ ਆ, ਜਦੋਂ ਤੋਂ ਪਰਵੇਜ਼ ਮੁਸ਼ਰਫ ਸਾਹਿਬ ਗਏ ਨੇ, ਜਦੋਂ ਉਹ ਗਏ ਨੇ ਦੋ ਹਜ਼ਾਰ ਅੱਠ ਦੇ ਵਿੱਚ ਪਹਿਲੇ ਪੰਜ ਸਾਲ ਤੇਰਾਂ ਤੱਕ ਜਿਹੜੀ ਆ ਪਾਕਿਸਤਾਨ ਪੀਪਲਸ ਪਾਰਟੀ ਨੂੰ ਇੱਕ ਚੰਗਾ ਮੌਕਾ ਮਿਲਿਆ, ਉਹਨਾਂ ਨੇ ਚੰਗੇ ਕਾਨੂੰਨ ਵੀ ਬਣਾਏ, ਪਰ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਬੁਰੀ ਰਹੀ। ਜੇਕਰ ਕਾਰਗੁਜ਼ਾਰੀ ਪੀਪਲਸ ਪਾਰਟੀ ਦੀ ਚੰਗੀ ਹੁੰਦੀ ਤਾਂ ਸ਼ਾਇਦ ਪਾਕਿਸਤਾਨ jamhooriat ਵੱਲੋਂ ਹੋਰ ਤੇਜ਼ੀ ਨਾਲ ਵੱਧਦਾ।
ਪਰ ਉਹਨਾਂ ਦੀ ਕਾਰਗੁਜ਼ਾਰੀ ਬੁਰੀ ਹੋਣ ਦੇ ਚੱਲਦਿਆਂ ਫਿਰ ਉਹੀ ਫੌਜ ਦੇ ਵੱਲੋਂ ਕਦੀ ਨਵਾਜ਼ ਸ਼ਰੀਫ ਨੂੰ ਅੱਗੇ ਕਰ ਦਿੱਤਾ ਗਿਆ, ਕਦੀ ਉਹਨਾਂ ਨੇ ਖਾਨ ਨੂੰ ਅੱਗੇ ਕਰਤਾ। ਹੁਣ ਇਮਰਾਨ ਖਾਨ ਦੇ ਨਾਲ ਵਿਗੜ ਗਈ ਤਾਂ ਹੁਣ ਖਾਨ ਜਿਹੜਾ ਉਹ ਉਹੀ ਹਕੀਕੀ ਆਜ਼ਾਦੀ ਨੂੰ ਅਸਲੀ, ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹੀ ਆ ਹਕੀਕੀ ਆਜ਼ਾਦੀ ਦਾ ਕਿ ਆਵਾਮ ਦੇ ਕੋਲ ਜਿਹੜੀ ਆ ਤਾਕਤ ਹੋਣੀ ਚਾਹੀਦੀ ਆ, ਆਵਾਮ ਜਿਸ ਨੂੰ ਵੋਟ ਪਾਵੇ ਉਹੀ ਆ ਕੇ ਰਾਜ ਕਰੇ। ਇਹ ਨਹੀਂ ਕਿ ਜਿਹੜਾ ਆਵਾਮ ਨੇ ਵੋਟ ਪਾ ਕੇ ਚੁਣਿਆ ਇਮਰਾਨ ਖਾਨ ਨੂੰ ਤੇ ਜਿਹੜਾ ਪੰਜ ਸੱਤ ਅਫਸਰਾਂ ਨੇ ਇਹ ਫੈਸਲਾ ਕਰ ਲਿਆ ਕਿ ਇਮਰਾਨ ਖਾਨ ਸਾਡੇ ਮੁਲਕ ਦੇ ਲਈ ਮਾੜਾ ਆ, ਤੇ ਉਹਨਾਂ ਨੇ ਜਿਹੜਾ ਕਮਰਿਆਂ ਦੇ ਵਿੱਚ ਬੈਠ ਕੇ, ਬੰਦ ਕਮਰਿਆਂ ਦੇ ਵਿੱਚ ਬੈਠ ਕੇ ਉਹਨਾਂ ਨੇ ਸ਼ਹਿਬਾਜ਼ ਸ਼ਰੀਫ ਸਾਹਿਬ ਨੂੰ ਪ੍ਰਧਾਨ ਮੰਤਰੀ ਪਾਕਿਸਤਾਨ ਦਾ ਬਣਾਤਾ। ਸੋ ਇਹ ਇਹ ਇਸ ਕਰਕੇ ਜਿਹੜੀ ਆ ਜਿੰਨਾ ਚਿਰ ਉੱਥੇ jamhooriat ਦੀ ਵਾਪਸੀ ਨਹੀਂ ਆਉਂਦੀ, jamhooriat ਦੀ ਜਿਹੜੀ ਅਸਲ ਜਿਹੜਾ ਰੂਹ ਉੱਥੇ ਪਾਕਿਸਤਾਨ ਦੇ ਵਿੱਚ ਨਾਫਿਜ਼ ਨਹੀਂ ਹੁੰਦੀ, ਓਨਾ ਚਿਰ ਉੱਥੇ ਦੇ ਆਪਣੇ ਜਿਹੜੇ ਲੋਕ ਆ, ਜਿਹੜੇ ਉੱਥੇ ਦੇ ਪੱਤਰਕਾਰ ਆ ਜਾਂ ਲੰਬੇ ਟਾਈਮ ਤੋਂ ਜਿਹੜਾ ਉੱਥੇ ਦੀ ਸਿਆਸਤ ਨੂੰ ਦੇਖ ਰਹੇ ਨੇ, ਖੁਦ ਇਹ ਗੱਲ ਮੰਨਦੇ ਨੇ ਕਿ ਜਦ ਤੱਕ ਸਾਡੇ ਅਸਲੀ ਜਿਹੜੀ ਆ ਰੂਹ jamhooriat ਦੀ ਨਾਫਿਜ਼ ਨਹੀਂ ਕੀਤੀ ਜਾਂਦੀ, ਸਾਡੇ ਮੁਲਕ ਦਾ ਕੁਝ ਵੀ ਜਿਹੜਾ ਸੁਧਰਨਾ ਨਹੀਂ। ਤੇ ਆਬਵੀਅਸਲੀ ਜੇਕਰ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਇੱਕ ਖੂਬਸੂਰਤ ਗੱਲ ਭਾਰਤ ਦੀ ਇਹ ਹੈ ਕਿ ਐਡਾ ਵੱਡਾ ਜਿਹੜਾ ਮੁਲਕ ਹੋਣ ਦੇ ਬਾਵਜੂਦ ਇੰਨੇ ਜ਼ਿਆਦਾ ਸਾਡੀਆਂ ਬੋਲੀਆਂ ਨੇ, ਸਾਡੇ ਸੱਭਿਆਚਾਰ ਨੇ, ਇਹਦੇ ਬਾਵਜੂਦ ਜਿਹੜਾ ਇਹ democracy ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ। ਤੇ I think ਇਹ one nation one election ਵਾਲਾ ਜਿਹੜਾ ਮਸਲਾ, ਮੈਂ ਜ਼ਾਤੀ ਤੌਰ ਤੇ ਇਹਦੇ ਬਿਲਕੁਲ ਖਿਲਾਫ ਆ ਕਿ ਇਹਨੂੰ ਡ੍ਰੌਪ ਕਰਕੇ ਜਿਸ ਤਰੀਕੇ ਨਾਲ ਹੁਣ ਸਾਡੀ ਪਾਰਲੀਮੈਂਟਰੀ ਫਾਰਮ ਆਫ ਜਿਹੜੀ democracy ਹੈ ਇਹਨੂੰ ਹੋਰ ਬਿਹਤਰ ਕਿੱਦਾਂ ਕੀਤਾ ਜਾਵੇ, ਇਹ ਜ਼ਿਆਦਾ ਜਿਹੜਾ ਚੰਗੀ ਗੱਲ ਹੋਵੇਗੀ। ਤੇ ਬਹੁਤ ਚੰਗਾ ਹੋਵੇਗਾ ਕਿ ਜੇਕਰ ਸਾਡੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਜਿਹੜੀਆਂ ਗੱਲਾਂ ਉਹ ਕਹਿੰਦੇ ਨੇ, ਜੇਕਰ ਉਹ ਇਹਨਾਂ ਤੇ ਜਿਹੜਾ ਖਰੇ ਉਤਰਦੇ ਨੇ ਤਾਂ ਸਾਡੇ ਵਰਗੇ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਆਪਣਾ ਘਰ-ਬਾਰ ਛੱਡ ਕੇ ਬਾਹਰ ਆ ਕੇ ਬਸਣਾ ਪੈਂਦਾ ਨਾ, ਰਫਿਊਜੀਆਂ ਵਰਗੀ ਵੀ ਜ਼ਿੰਦਗੀ ਗੁਜ਼ਾਰਨੀ ਪੈਂਦੀ ਪਹਿਲੇ ਕੁਝ ਸਾਲ, ਜਾਂ ਐਕਚੁਅਲੀ ਸਾਡੀ ਸਾਰੀ ਉਮਰ ਹੀ ਜੀ, ਬਹੁਤ ਸਾਰੇ ਮੇਰੇ ਵਰਗੇ ਜਿਹੜੇ ਬਾਹਰ ਬਸਦੇ ਲੋਕ ਆ ਉਹ ਇਹ ਦੱਸ ਸਕਦੇ ਆ ਕਿ ਅਸੀਂ ਵੰਡੇ ਹੀ ਰਹਿਣਾ ਸਾਰੀ ਉਮਰ, ਅਸੀਂ ਨਾ ਸਾਨੂੰ ਇਹ ਪਤਾ ਲੱਗਦਾ ਕਿ ਅਸੀਂ ਪੰਜਾਬ ਨੂੰ ਚਲੇ ਜਾਈਏ, ਨਾ ਸਾਨੂੰ ਇਹ ਪਤਾ ਲੱਗਦਾ ਕਿ ਅਸੀਂ ਇੱਥੇ ਰਹਿ ਲਈਏ, ਅਸੀਂ ਵੰਡ ਹੋ ਜਾਂਦੇ ਆ। ਸੋ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਸ ਤਰੀਕੇ ਨਾਲ ਨਾ ਵੰਡ ਹੋਣ, ਉਹ ਜਿੱਥੇ ਉਹਨਾਂ ਦਾ ਜਨਮ ਹੁੰਦਾ, ਜਿੱਥੇ ਉਹ ਪੈਦਾ ਹੁੰਦੇ ਆ ਤੇ ਉਹ ਉੱਥੇ ਹੀ ਰਹਿਣ, ਉੱਥੇ ਰਹਿ ਕੇ ਹੀ ਉਹ ਆਪਣੇ ਅੱਗੇ ਵਧਣ। ਇਹਦੇ ਲਈ ਜ਼ਰੂਰੀ ਆ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਜਾਂ ਸਾਡੀ ਜਿਹੜੀ ਇੰਡੀਆ ਮੁਲਕ ਆ ਤੇ ਪੰਜਾਬ ਸਾਡਾ ਜਿਹੜਾ ਸਟੇਟ ਆ, ਇਹ ਜਿਹੜਾ ਵਧੀਆ ਤਰੀਕੇ ਨਾਲ ਅੱਗੇ ਵਧੇ ਤੇ ਆਪਣੀ ਜਿਹੜੀ ਤਰੱਕੀ ਕਰਦਾ ਰਹੇ। ਸੋ ਬਹੁਤ ਬਹੁਤ ਧੰਨਵਾਦ ਜੀ ਨਾਲ ਜੁੜਨ ਦੇ ਲਈ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।